ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਲਗਾਤਾਰ ਪੰਜਾਬ ਦੇ ਐਸਐਸਪੀ, ਡੀਐਸਪੀ ਤੇ ਉੱਚ ਅਧਿਕਾਰੀਆਂ ਦੇ ਨਾਲ ਮੁਲਾਕਾਤ ਕੀਤੀ ਜਾ ਰਹੀ ਹੈ, ਮੀਟਿੰਗ ਕੀਤੀ ਜਾ ਰਹੀ ਹੈ ਪੰਜਾਬ ਦੇ ਵਿੱਚ ਜੋ ਅਮਨ ਕਾਨੂੰਨ ਦੀ ਸਥਿਤੀ ਨੂੰ ਬਰਕਰਾਰ ਰੱਖਿਆ ਜਾ ਸਕੇ, ਜਿਹਦੇ ਚੱਲਦੇ ਫਰੀਦਕੋਟ ਤੋਂ ਇੱਕ ਮਾਮਲਾ ਸਾਹਮਣੇ ਆਇਆ। ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਹੈ ਜਦੋਂ ਲੁੱਟਾਂ ਖੋਹਾਂ ਕਰਨ ਵਾਲੇ ਦੋ ਨੌਜਵਾਨਾਂ ਨੂੰ ਉਹਨਾਂ ਨੇ ਗ੍ਰਿਫਤਾਰ ਕਰ ਲਿਆ ਤੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਫਿਰ ਲਿਜਾਇਆ ਗਿਆ।
ਇਹ ਜੀ ਪਰਮਿੰਦਰ ਚਿੜੀ ਤੇ ਹੈਪੀ ਨਾਂ ਦੇ ਜਿਹੜੇ ਹੈਗੇ ਆ, ਇਹ ਚਾਚੇ ਤਾਇਆਂ ਦੇ ਪੁੱਤ ਹੈਗੇ ਆ ਤੇ ਇਹ ਜਿਹੜੇ ਹੈਗੇ ਆ ਲੁੱਟ ਖੋਹ, ਐਕਸਟੋਰਸ਼ਨ ਇਸ ਤਰ੍ਹਾਂ ਦਾ ਕੰਮ ਕਰਦੇ। ਪਹਿਲਾਂ ਵੀ ਇਹਨਾਂ ਦੇ ਪਹਿਲਾਂ ਪਰਚੇ ਦਰਜ ਹੈਗੇ ਆ। ਅੱਜ ਵੀ ਜਿਹੜੀ ਹੈ ਪਹਿਲੀ ਨਹਿਰ ਤੇ ਜਿਹੜੀ ਹੈਗੀ ਆ ਕਿਸੇ ਪਬਲਿਕ ਦੇ ਬੰਦੇ ਨੇ ਦੱਸਿਆ ਵੀ ਇੱਥੇ ਸ਼ੱਕੀ ਬੰਦੇ ਜਿਹੜੇ ਹੈਗੇ ਜੀ ਫਿਰਦੇ ਜਾਪਦੇ ਆ ਤੇ ਜਿਹੜੀਆਂ ਪਾਰਟੀ ਨਾਕੇ ਅਲਰਟ ਪਹਿਲਾਂ ਹੀ ਹੋਇਆ ਹੋਇਆ ਪੂਰੇ ਡਿਸਟ੍ਰਿਕਟ ਦਾ ਹੀ, ਤਾਂ ਉਹ ਜਿਹੜਾ ਕੰਟਰੋਲ ਤੋਂ ਵੀ ਸਾਨੂੰ ਇਹ ਮੈਸੇਜ ਮਿਲਿਆ ਸੀਗਾ ਕਿ ਕੋਈ ਸ਼ੱਕੀ ਬੰਦੇ ਜਿਹੜੇ ਬਾਈਕ ਤੇ ਸਵਾਰ ਹੋ ਕੇ ਤੁਰੇ ਫਿਰਦੇ ਆ। ਤਾਂ ਜਦੋਂ ਹੁਣ ਇੱਥੇ ਇਹਨਾਂ ਨੇ ਜਦੋਂ ਪੁਲਿਸ ਪਾਰਟੀ ਨੇ ਇਹਨਾਂ ਨੂੰ ਆ ਕੇ ਜਦੋਂ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਇਹਨਾਂ ਨੇ ਫਿਰ ਅੱਗੋਂ ਫਾਇਰਿੰਗ ਕੀਤੀ ਹੈ ਜੀ। ਉਹ ਫਾਇਰਿੰਗ ਦੇ ਵਿੱਚ ਜਿਹੜੀ ਆ ਇਹਨਾਂ ਦੋ ਜਣਾਂ ਦੇ ਵੀ ਗੋਲੀ ਲੱਗੀ ਹੈਗੀ ਆ ਤੇ ਜਿਹੜਾ ਨੈਕਸਟ ਹੁਣ ਅਸੀਂ ਉਹਨਾਂ ਨੂੰ ਐਡਮਿਸ਼ਨ ਵਾਸਤੇ ਭੇਜਤਾ ਹੈਗਾ, ਉਹਨਾਂ ਦਾ ਟ੍ਰੀਟਮੈਂਟ ਕਰਾਉਣੇ ਆ।
ਕਿੰਨੇ ਕੁ ਫਾਇਰ ਹੋਏ?
ਹਾਂਜੀ,
ਕਿੰਨੇ ਫਾਇਰ ਹੋਏ ਦੋਨਾਂ ਨੂੰ?
ਇਹ ਕਾਫੀ ਰਾਉਂਡ ਫਾਇਰ ਹੋਏ ਤਾਂ ਜੀ ਤੁਸੀਂ ਕਰ ਰਹੇ ਆ ਆਪਾਂ ਨੇ ਗਿਣਤੀ। ਹਾਂਜੀ,
ਫਰਦਰ ਪੁੱਛਗਿੱਛ ਦੇ ਵਿੱਚ ਕੁਝ ਸਾਹਮਣੇ ਆਇਆ ਕੁਝ?
ਪੁੱਛਗਿੱਛ ਦੇ ਵਿੱਚ ਜੀ ਕਿਉਂਕਿ ਆਲਰੇਡੀ ਇਹਨਾਂ ਨੇ ਜਿਹੜੇ ਕੋਟਕਪੂਰਾ ਵਿਖੇ ਜਿਹੜੀ ਕਾਰ ਤੇ ਉਦੋਂ ਜਦੋਂ ਗੋਲੀਆਂ ਵੱਜੀਆਂ ਸੀਗੀਆਂ ਤੇ ਕੇਸ ਰਜਿਸਟਰ 24/5 ਨੂੰ ਜਿਹੜਾ ਹੋਇਆ ਸੀਗਾ ਤੇ ਉਹ ਉਦੋਂ ਉਹਨਾਂ ਤੋਂ ਵੀ ਇਹਨਾਂ ਨੇ ਜਿਹੜੇ ਆ ਮੋਬਾਈਲਾਂ ਵਾਲੇ ਤੋਂ ਜਿਹੜੇ ਪੈਸੇ ਲੈਣੇ ਸੀ, ਫਰੋਤੀ ਲੈਣੀ ਸੀ।
ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਲਗਾਤਾਰ ਪੰਜਾਬ ਦੇ ਐਸਐਸਪੀ, ਡੀਐਸਪੀ ਤੇ ਉੱਚ ਅਧਿਕਾਰੀਆਂ ਦੇ ਨਾਲ ਮੁਲਾਕਾਤ ਕੀਤੀ ਜਾ ਰਹੀ ਹੈ, ਮੀਟਿੰਗ ਕੀਤੀ ਜਾ ਰਹੀ ਹੈ ਪੰਜਾਬ ਦੇ ਵਿੱਚ ਜੋ ਅਮਨ ਕਾਨੂੰਨ ਦੀ ਸਥਿਤੀ ਨੂੰ ਬਰਕਰਾਰ ਰੱਖਿਆ ਜਾ ਸਕੇ, ਜਿਹਦੇ ਚੱਲਦੇ ਫਰੀਦਕੋਟ ਤੋਂ ਇੱਕ ਮਾਮਲਾ ਸਾਹਮਣੇ ਆਇਆ। ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਹੈ ਜਦੋਂ ਲੁੱਟਾਂ ਖੋਹਾਂ ਕਰਨ ਵਾਲੇ ਦੋ ਨੌਜਵਾਨਾਂ ਨੂੰ ਉਹਨਾਂ ਨੇ ਗ੍ਰਿਫਤਾਰ ਕਰ ਲਿਆ ਤੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਫਿਰ ਲਿਜਾਇਆ ਗਿਆ।
ਇਹ ਜੀ ਪਰਮਿੰਦਰ ਚਿੜੀ ਤੇ ਹੈਪੀ ਨਾਂ ਦੇ ਜਿਹੜੇ ਹੈਗੇ ਆ, ਇਹ ਚਾਚੇ ਤਾਇਆਂ ਦੇ ਪੁੱਤ ਹੈਗੇ ਆ ਤੇ ਇਹ ਜਿਹੜੇ ਹੈਗੇ ਆ ਲੁੱਟ ਖੋਹ, ਐਕਸਟੋਰਸ਼ਨ ਇਸ ਤਰ੍ਹਾਂ ਦਾ ਕੰਮ ਕਰਦੇ। ਪਹਿਲਾਂ ਵੀ ਇਹਨਾਂ ਦੇ ਪਹਿਲਾਂ ਪਰਚੇ ਦਰਜ ਹੈਗੇ ਆ। ਅੱਜ ਵੀ ਜਿਹੜੀ ਹੈ ਪਹਿਲੀ ਨਹਿਰ ਤੇ ਜਿਹੜੀ ਹੈਗੀ ਆ ਕਿਸੇ ਪਬਲਿਕ ਦੇ ਬੰਦੇ ਨੇ ਦੱਸਿਆ ਵੀ ਇੱਥੇ ਸ਼ੱਕੀ ਬੰਦੇ ਜਿਹੜੇ ਹੈਗੇ ਜੀ ਫਿਰਦੇ ਜਾਪਦੇ ਆ ਤੇ ਜਿਹੜੀਆਂ ਪਾਰਟੀ ਨਾਕੇ ਅਲਰਟ ਪਹਿਲਾਂ ਹੀ ਹੋਇਆ ਹੋਇਆ ਪੂਰੇ ਡਿਸਟ੍ਰਿਕਟ ਦਾ ਹੀ, ਤਾਂ ਉਹ ਜਿਹੜਾ ਕੰਟਰੋਲ ਤੋਂ ਵੀ ਸਾਨੂੰ ਇਹ ਮੈਸੇਜ ਮਿਲਿਆ ਸੀਗਾ ਕਿ ਕੋਈ ਸ਼ੱਕੀ ਬੰਦੇ ਜਿਹੜੇ ਬਾਈਕ ਤੇ ਸਵਾਰ ਹੋ ਕੇ ਤੁਰੇ ਫਿਰਦੇ ਆ। ਤਾਂ ਜਦੋਂ ਹੁਣ ਇੱਥੇ ਇਹਨਾਂ ਨੇ ਜਦੋਂ ਪੁਲਿਸ ਪਾਰਟੀ ਨੇ ਇਹਨਾਂ ਨੂੰ ਆ ਕੇ ਜਦੋਂ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਇਹਨਾਂ ਨੇ ਫਿਰ ਅੱਗੋਂ ਫਾਇਰਿੰਗ ਕੀਤੀ ਹੈ ਜੀ। ਉਹ ਫਾਇਰਿੰਗ ਦੇ ਵਿੱਚ ਜਿਹੜੀ ਆ ਇਹਨਾਂ ਦੋ ਜਣਾਂ ਦੇ ਵੀ ਗੋਲੀ ਲੱਗੀ ਹੈਗੀ ਆ ਤੇ ਜਿਹੜਾ ਨੈਕਸਟ ਹੁਣ ਅਸੀਂ ਉਹਨਾਂ ਨੂੰ ਐਡਮਿਸ਼ਨ ਵਾਸਤੇ ਭੇਜਤਾ ਹੈਗਾ, ਉਹਨਾਂ ਦਾ ਟ੍ਰੀਟਮੈਂਟ ਕਰਾਉਣੇ ਆ।
ਕਿੰਨੇ ਕੁ ਫਾਇਰ ਹੋਏ?
ਹਾਂਜੀ,
ਕਿੰਨੇ ਫਾਇਰ ਹੋਏ ਦੋਨਾਂ ਨੂੰ?
ਇਹ ਕਾਫੀ ਰਾਉਂਡ ਫਾਇਰ ਹੋਏ ਤਾਂ ਜੀ ਤੁਸੀਂ ਕਰ ਰਹੇ ਆ ਆਪਾਂ ਨੇ ਗਿਣਤੀ। ਹਾਂਜੀ,
ਫਰਦਰ ਪੁੱਛਗਿੱਛ ਦੇ ਵਿੱਚ ਕੁਝ ਸਾਹਮਣੇ ਆਇਆ ਕੁਝ?
ਪੁੱਛਗਿੱਛ ਦੇ ਵਿੱਚ ਜੀ ਕਿਉਂਕਿ ਆਲਰੇਡੀ ਇਹਨਾਂ ਨੇ ਜਿਹੜੇ ਕੋਟਕਪੂਰਾ ਵਿਖੇ ਜਿਹੜੀ ਕਾਰ ਤੇ ਉਦੋਂ ਜਦੋਂ ਗੋਲੀਆਂ ਵੱਜੀਆਂ ਸੀਗੀਆਂ ਤੇ ਕੇਸ ਰਜਿਸਟਰ 24/5 ਨੂੰ ਜਿਹੜਾ ਹੋਇਆ ਸੀਗਾ ਤੇ ਉਹ ਉਦੋਂ ਉਹਨਾਂ ਤੋਂ ਵੀ ਇਹਨਾਂ ਨੇ ਜਿਹੜੇ ਆ ਮੋਬਾਈਲਾਂ ਵਾਲੇ ਤੋਂ ਜਿਹੜੇ ਪੈਸੇ ਲੈਣੇ ਸੀ, ਫਰੌਤੀ ਲੈਣੀ ਸੀ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा sir.
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।